ਕੀ ਹਾਲ ਚਾਲ ਆ ਮੇਰੇ ਵੀਰਾਂ ਦਾ? ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ। ਤਾਂ ਆਹ ਆਪਣੇ ਡਬਲ ਐਫ ਜੀ ਚਿਕਸ ਵਾ, ਇਹ ਅੱਜ ਹੋ ਗਿਆ ਇੱਕ ਮਹੀਨੇ ਤੇ ਪੰਜਾਂ ਦਿਨਾਂ ਦੇ। ਹੁਣ ਇਹਨਾਂ ਨੂੰ ਆਪਾਂ ਫੀਡ ਗਰੋਵਰ ਸਟਾਰਟ ਕਰਤੀ ਆ। ਅੱਧ ਆਪਾਂ ਇਹਨਾਂ ਨੂੰ ਸਟਾਰਟਰ ਪਾਉਂਦੇ ਆ ਤੇ ਅੱਧ ਗਰੋਵਰ। ਇਹ ਆਪਾਂ ਸੇਲ ਕਰਨ ਵਾਸਤੇ ਨਹੀਂ ਪਾਲਦੇ, ਹੁਣ ਇਹਨਾਂ ਨੂੰ ਆਪਾਂ ਆਂਡਿਆਂ ਵਾਸਤੇ ਰੱਖਾਂਗੇ। ਨਾਲੇ ਆਪਾਂ ਇਹਨਾਂ ਤੋਂ ਫੁੱਲ ਜਾਣਕਾਰੀ ਆਪਣੇ ਕੋਲੇ ਆ ਜਾਊਗੀ ਵੀ ਕਿੰਨੀ ਫੀਡ ਖਾ ਕੇ ਕਿੰਨਾ weight ਆਉਂਦਾ ਤੇ ਕਿੰਨੇ ਚਿਰ ਬਾਅਦ ਆਂਡੇ 'ਤੇ ਆਉਂਦੀ ਆ। ਤੇ ਆਪਾਂ ਹੋਰ ਵੀ ਤੁਹਾਨੂੰ ਇਸੇ ਚੈਨਲ 'ਤੇ ਵੀਡੀਓ ਇੱਦਾਂ ਦੀਆਂ ਜਾਣਕਾਰੀ ਦੀਆਂ ਦਿੰਦੇ ਰਵਾਂਗੇ। ਆਪਣਾ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਸਾਰੇ ਵੀਰ ਭਰਾਵਾਂ ਦਾ।